ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਗੁਰਭੇਜ ਸਿੰਘ ਬਰਾੜ ਦੇ ਹੱਕ ਵਿੱਚ ਕੱਢੀ ਗਈ ਵਿਸ਼ਾਲ ਰੈਲੀ। ਕਾਰਾਂ, ਟਰੈਕਟਰਾਂ ਅਤੇ ਮੋਟਰਸਾਈਕਲਾਂ ਦੇ ਨਾਲ ਵਿਰੋਧੀਆਂ ਦੇ ਹੌਸਲੇ ਹੋਏ ਪਸਤ। ਗੁਰਭੇਜ ਸਿੰਘ ਬਰਾੜ ਦੇ ਵੱਡੇ ਕਾਫਲੇ ਨੇ ਉਹਨਾਂ ਦੀ ਜਿੱਤ ਦੇ ਉੱਪਰ ਲਗਾਈ ਮੋਹਰ। ਜਾਣਕਾਰੀ ਅਨੁਸਾਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਗੁਰਭੇਜ ਸਿੰਘ ਬਰਾੜ ਦੇ ਹੱਕ ਦੇ ਵਿੱਚ ਅੱਜ ਵੱਡੀ ਰੈਲੀ ਕੱਢੀ ਗਈ, ਜੋ ਕਿ ਵੱਖ-ਵੱਖ ਪਿੰਡਾਂ ਤੋਂ ਹੁੰਦੀ ਹੋਈ ਆਖਰਕਾਰ ਰਣ ਸਿੰਘ ਵਾਲਾ ਵਿਖੇ ਸਮਾਪਤ ਕੀਤੀ ਗਈ। ਇਸ ਵੱਡੇ ਇਕੱਠ ਨੇ ਅੱਜ ਸਾਬਤ ਕਰ ਦਿੱਤਾ ਕਿ ਇਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਗੁਰਭੇਜ ਸਿੰਘ ਬਰਾੜ ਵੱਡੇ ਫਰਕ ਨਾਲ ਜਿੱਤਣਗੇ। ਆਓ ਸੁਣਦੇ ਹਾਂ ਕੀ ਕਹਿਣਾ ਹੈ ਗੁਰਭੇਜ ਸਿੰਘ ਬਰਾੜ ਦਾ ਆਪਣੀ ਜਿੱਤ ਨੂੰ ਲੈ ਕੇ।
ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜਾ ਤੁਹਾਡਾ ਰੋਡ ਸ਼ੋਅ ਹੈ, ਕਿਵੇਂ ਹੰਗਾਰਾ ਲੋਕਾਂ ਦਾ?
ਬਹੁਤ ਜ਼ਿਆਦਾ ਵਧੀਆ ਹੰਗਾਰਾ ਜੀ। ਰੋਮਾਣਾ ਅਲਬੇਲ ਸਿੰਘ ਤੋਂ ਲੱਗੇ ਆ, ਕਾਫਲਾ ਸਾਡਾ ਵੱਧਦਾ ਹੀ ਜਾ ਰਿਹਾ। ਜਿਹੜੇ ਪਿੰਡ ਜਾਂਦੇ ਆ, ਉੱਥੇ ਸਾਡੇ ਨਾਲ ਵਹੀਕਲ ਹੋਰ, ਸੰਗਤ ਹੋਰ ਸਾਡੇ ਨਾਲ ਜੁੜ ਜਾਂਦੀ ਹੈ, ਸਾਡੇ ਸਾਥੀ ਵਰਕਰ। ਸਾਡਾ ਲਗਾਤਾਰ ਕਾਫਲਾ ਜਿਹੜਾ ਇਹ ਵੱਧਦਾ ਜਾ ਰਿਹਾ। ਸੋ ਬਹੁਤ ਜ਼ਿਆਦਾ ਵਧੀਆ ਹੰਗਾਰਾ ਹੈ ਲੋਕਾਂ ਦਾ।
ਇਹ ਢਿੱਲਵਾਂ ਸਾਹਿਬ, ਤੁਸੀਂ ਅਹ, ਆਪਣੇ ਉਮੀਦਵਾਰ ਦਾ ਮੁਕਾਬਲਾ ਆਮ ਆਦਮੀ ਪਾਰਟੀ ਦਾ ਕਿਸ ਨਾਲ ਵੇਖਦੇ ਹੋ, ਅਕਾਲੀ ਦਲ ਨਾਲ ਜਾਂ ਕਾਂਗਰਸ ਨਾਲ?
ਅਸੀਂ ਤਾਂ ਜੀ ਆਮ ਆਦਮੀ ਪਾਰਟੀ ਤਾਂ ਪਹਿਲੇ ਦਿਨੋਂ ਹੀ ਮੁਕਾਬਲਾ ਆਪਦਾ ਬੰਦਿਆਂ ਨਾਲ ਤਾਂ ਗਿਣਦੀ ਨਹੀਂ ਜੀ। ਸਾਡਾ ਮੁਕਾਬਲਾ ਤਾਂ ਭ੍ਰਿਸ਼ਟਾਚਾਰ ਨਾਲ, ਲੋਕਾਂ ਦੇ ਵਿਕਾਸ ਦੇ ਜਿਹੜੇ ਲੋ- ਰੋੜੇ ਬਣ ਰਹੇ ਆ ਉਹਨਾਂ ਲੋਕਾਂ ਨਾਲ ਹੈ। ਤੇ ਅਸੀਂ ਮੰਨਦੇ ਹਾਂ ਸਾਡਾ ਮੁਕਾਬਲਾ ਤਾਂ ਇਹਨਾਂ ਜਿਹੜੀਆਂ ਸਮਾਜਿਕ ਕੁਰੀਤੀਆਂ ਖਿਲਾਫ ਆ, ਸਮਾਜਿਕ ਬੁਰਾਈਆਂ ਖਿਲਾਫ ਹੈ। ਤੇ ਅੱਗੇ ਵੀ ਅਸੀਂ ਇਮਾਨਦਾਰੀ ਨਾਲ ਸੇਵਾ ਕੀਤੀ ਹੈ, ਕਿਉਂਕਿ ਅਸੀਂ ਲੀਡਰ ਤਾਂ ਹੈ ਨਹੀਂ, ਆਮ ਘਰਾਂ ਦੇ ਬੱਚੇ ਆ ਜੀ, ਕੰਮ ਕਰਨ ਵਾਲੇ ਆ। ਸੋ ਹੁਣ ਵੀ ਵਾਹਿਗੁਰੂ ਅ, ਮਿਹਰ ਕਰੂਗਾ, ਸਾਨੂੰ ਅ, ਲੋਕਾਂ ਦਾ ਸਤਿਕਾਰ ਮਿਲੂਗਾ, ਸਿਸਟਮ 'ਚ ਬੈਠਾਂਗੇ ਤੇ ਲੋਕਾਂ ਦੇ ਖਾਤੇ ਹੀ ਲਾਉਣਾ ਜੀ ਸਾਰਾ ਕੁਝ।
ਹਾਂਜੀ, ਅੱਜ ਤੁਸੀਂ ਅਹ, ਜ਼ਿਲ੍ਹਾ ਪ੍ਰੀਸ਼ਦ ਜ਼ੋਨ ਸਰਾਵਾਂ ਵਾਸਤੇ ਅਹ, ਤੁਹਾਡਾ ਅੱਜ ਰੋਡ ਸ਼ੋਅ ਹੈ, ਕਿਵੇਂ ਆਏ ਰੋਡ ਸ਼ੋਅ ਨੂੰ ਹੁੰਗਾਰਾ ਤੁਹਾਡਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੇਖੋ, ਇਹ ਸਾਰੇ ਹੀ ਜ਼ੋਨ ਦੇ ਹਨ, ਸਾਰੇ ਲੋਕ ਬਹੁਤ ਪਿਆਰ ਕਰ ਰਹੇ ਆ।
ਜੀ।
ਅਥਾਹ ਪਿਆਰ ਦੇ ਸਦਕਾ ਇਹ ਆਪਣੇ ਆਪ ਮੁਹਾਰੇ ਹੀ ਸਭ ਆ ਰਹੇ ਜੀ ਇਹ ਰੋਡ ਸ਼ੋਅ ਕਰਨ।
ਵੱਡਾ ਕਾਫਲਾ ਤੁਹਾਡਾ ਸੰਗਤ ਦਾ, ਕਿਵੇਂ ਦੇਖਦੇ ਹੋ ਕਾਫਲੇ ਨੂੰ?
ਸਾਰਾ ਸੰਗਤ ਦਾ ਜੀ, ਤੁਹਾਨੂੰ ਸਾਰਾ ਕੁਝ ਪਤਾ ਹੀ ਆ।
ਹੂੰ।
ਅਥਾਹ ਪਿਆਰ ਦਾ ਮੈਂ ਰਿਣੀ ਹਾਂ ਜੀ।
ਅੱਛਾ, ਜੇਕਰ ਤੁਸੀਂ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਚੁਣੇ ਜਾਂਦੇ ਹੋ ਤੇ ਤੁਹਾਡਾ ਪ੍ਰਾਇਓਰਟੀ ਕੀ ਰਹੂਗੀ ਕੰਮਾਂ ਦੀ?
ਇਮਾਨਦਾਰੀ ਨਾਲ ਕੰਮ ਕਰਨ, ਜੋ ਅੱਜ ਤਾਈਂ ਇਮਾਨਦਾਰੀ ਨਾਲ ਕੰਮ ਕਰਦੇ ਆਏ, ਇਮਾਨਦਾਰੀ ਨਾਲ ਤੇ ਆਪਣਾ ਫਰਜ਼ ਸਮਝ ਕੇ ਜੀ।
ਆ ਕੀ ਤੁਹਾਡਾ ਜਿਹੜਾ ਰੋਡ ਸ਼ੋਅ ਆ, ਅ, ਆਮ ਆਦਮੀ ਪਾਰਟੀ ਦੇ ਕੰਮਾਂ ਦੇ ਉੱਪਰ ਨੂੰ ਲੈ ਕੇ ਵੀ ਪ੍ਰਭਾਵ ਪਿਆ ਗਿਆ ਇਸ ਦਾ?
ਬਿਲਕੁਲ ਜੀ, ਬਿਲਕੁਲ।
ਕਿਸ ਤਰ੍ਹਾਂ ਦੇਖਦੇ ਹੋ ਫਿਰ ਇਸ ਨੂੰ ਤੁਸੀਂ?
ਬਹੁਤ ਵਧੀਆ ਜੀ।
ਆ ਚਲੋ ਆਪਾਂ ਜੇ ਗੱਲ ਕ- ਅ, ਕੰਮਾਂ ਦੀ ਕਰ ਲਈਏ ਤਾਂ ਥੋੜੇ ਜਿਹਾ ਦਰਸ਼ਕਾਂ ਨੂੰ ਕੰਮ ਵੀ ਦੱਸ ਦਿਓ ਸਰਕ- ਅ, ਸਰਕਾਰਾਂ ਵੱਲੋਂ ਕੀਤੇ ਗਏ ਜਿਹੜੇ ਪਿੰਡਾਂ ਦੇ ਖਾਸ
ਸਰਕਾਰ ਵੱਲੋਂ ਕੰਮ ਦੇਖੋ ਜੀ, ਉਹਨਾਂ ਨੇ ਪੰਜ ਗਰੰਟੀਆਂ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸੀ, ਜਿਹਦੇ ਵਿੱਚ ਸਿਹਤ, ਸਿੱਖਿਆ, ਫ੍ਰੀ ਬਿਜਲੀ ਤੇ ਸਿੱਖਿਆ ਕ੍ਰਾਂਤੀ ਤੇ ਨਾਲ ਉਹਨਾਂ ਦੇ ਜੋ ਵੀ ਜਿੱਦਾਂ ਜੌਬ, ਸਰਕਾਰੀ ਜ- ਅ, ਨੌਕਰੀਆਂ ਤੇ ਨਾਲ ਉਹਨਾਂ ਦੇ ਹਜ਼ਾਰ ਰੁਪਏ ਗਰੰਟੀ ਲੇਡੀਜ਼ ਦੀ ਸੀ, ਉਹ ਜਲਦੀ ਮਿਲਣ ਵਾਲੀ ਹੈ, ਤਕਰੀਬਨ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹ।
ਅੱਛਾ, ਤੁਹਾਡਾ ਇਹ ਕਾਫਲਾ ਕਿੱਥੋਂ ਤੋਂ ਸਟਾਰਟ ਹੋਇਆ ਤੇ ਕਿੱਥੇ ਜਾ ਕੇ ਖਤਮ ਹੋਊਗਾ?
ਦੇਖੋ ਜੀ, ਰੋਮਾਣਾ ਅਲਬੇਲ ਸਿੰਘ ਮੇਰੇ ਪਿੰਡ ਤੋਂ ਜੋਨ ਸਰਾਵਾਂ ਚੋਂ ਸਟਾਰਟ ਹੋਇਆ, ਰਨ ਸਿੰਘ ਵਾਲੇ ਜਾ ਕੇ ਨੇ ਖਤਮ ਹੋਣਾ ਜੀ।
ਜੀ, ਠੀਕ ਹੈ ਜੀ।